ਗੱਲ ਕਰ ਰਹੇ ਹਾਂ ਬਰਸੀਮ ਦੀ। ਇਹ ਜਿਹੜਾ ਬਰਸੀਮ ਹੈ, ਮੈਂ ਸਮਝਦਾ ਸਰਦੀਆਂ ਦਾ ਰਾਜਾ ਚਾਰਾ ਹੈ, ਵਾਰ-ਵਾਰ ਕਟਾਈਆਂ ਦੇਣ ਵਾਲਾ ਚਾਰਾ ਹੈ। ਜੇ ਆਪਾਂ ਕਹਿ ਦਈਏ ਵੀ ਸਿਆਲ ਰੁੱਤੇ ਹਰੇ ਪੱਠਿਆਂ ਦੀ ਇਹ, ਤੇ ਇਹ ਕਿਸਾਨ ਵੀਰੋ ਨਵੰਬਰ ਤੋਂ ਲੈ ਕੇ ਜੂਨ ਤੱਕ ਸਾਨੂੰ ਲਗਾਤਾਰ ਕਟਾਈਆਂ ਦਿੰਦਾ ਰਹਿੰਦਾ ਹੈ। ਤੇ ਇਹਦੇ ਜਿਹੜੇ ਬਰਸੀਮ ਦੇ ਖੁਰਾਕੀ ਤੱਤ ਨੇ, ਬੜਾ ਪੌਸ਼ਟਿਕ ਹੁੰਦਾ, ਸੁਆਦੀ ਹੁੰਦਾ। ਤੇ ਅਸੀਂ ਇਹਨੂੰ ਦੂਜੇ ਚਾਰਿਆਂ ਦੇ ਵਿੱਚ ਰਲਾ ਕੇ, ਜਿਵੇਂ ਸਾਡੇ ਕੋਲ ਤੂੜੀ ਹੁੰਦੀ ਹੈ, ਸਾਈਲੇਜ ਹੁੰਦਾ ਹੈ, ਚਾਹੇ ਸਾਡਾ ਸਾਹਮਣੇ ਨੇਪੀਅਰ ਬਾਜਰਾ ਖੜ੍ਹਾ ਹੈ, ਤੇ ਇਹਦੇ 'ਚ ਰਲਾ ਕੇ ਇਹਨੂੰ ਅਸੀਂ ਪਾ ਸਕਦੇ ਹਾਂ, ਤਾਂ ਕਿ ਜਿਹੜੇ ਫਲੀਦਾਰ ਚਾਰੇ ਤੇ ਗੈਰ ਫਲੀਦਾਰ ਚਾਰੇ ਅਸੀਂ ਰਲਾ ਕੇ ਜਦੋਂ ਪਾਉਂਦੇ ਹਾਂ ਤਾਂ ਇਹਨਾਂ ਦੇ ਖੁਰਾਕੀ ਤੱਤ ਬੜੇ ਵੱਧ ਜਾਂਦੇ ਨੇ। ਅਸੀਂ ਇਹਦੇ ਨਾਲ ਜਵੀ ਨੂੰ ਰਲਾ ਕੇ ਵੀ ਪਾ ਸਕਦੇ ਹਾਂ ਤੇ ਨਾਲ ਇਹਦੇ ਰਾਈ ਘਾਹ ਨੂੰ ਰਲਾ ਕੇ ਵੀ ਪਾ ਸਕਦੇ ਹਾਂ ਕਿਸਾਨ ਵੀਰੋ। ਇਹਦਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਚਾਰ ਕਿਸਮਾਂ ਦੀ ਬੀਜਣ ਦੀ ਰਿਕਮੈਂਡੇਸ਼ਨ ਕਰੀ ਹੈ, BL 44, BL 43, BL 42, BL 10, ਜਿਹੜੀ ਬਹੁਤ ਪੁਰਾਣੀ ਵੈਰਾਈਟੀ ਹੈ, ਜਿਹਨੂੰ ਆਮ ਤੌਰ ਤੇ ਕਿਸਾਨ ਵੀਰ ਹਾੜੂ ਬਰਸੀਮ ਕਹਿੰਦੇ ਨੇ। ਕਿਸਾਨ ਵੀਰੋ, ਜਿਹੜਾ BL 44 variety ਹੈ, ਇਹ ਜਲਦੀ ਵਧਣ ਵਾਲੀ ਹੈ, ਜ਼ਿਆਦਾ ਬੂਝਾ ਮਾਰਦੀ ਹੈ। ਇਹ ਕਿਸਮ ਤਣਾ ਰੋਗ ਹੈ ਜਿਹੜਾ, ਉਹਨੂੰ ਸਹਿਣਸ਼ੀਲਤਾ ਹੈਗੀ ਇਹਦੇ 'ਚ, ਉਹਨੂੰ ਹਰੇ ਚਾਰੇ ਵਿੱਚ ਖੁਰਾਕੀ ਤੱਤ ਵੀ ਜ਼ਿਆਦਾ ਨੇ ਇਹਦੇ 'ਚ। ਇਹ ਜੂਨ ਦੇ ਪਹਿਲੇ ਹਫ਼ਤੇ ਤੱਕ ਕਿਸਾਨ ਵੀਰੋ ਤਕਰੀਬਨ ਸਾਨੂੰ ਚਾਰੇ ਦਿੰਦੇ ਰਹਿੰਦਾ। ਤਕਰੀਬਨ ਕਹਿ ਲਓ ਦਸੰਬਰ ਤੋਂ ਇਹ ਨਵੰਬਰ ਤੋਂ ਕਟਾਈਆਂ ਦੇਣਾ ਸ਼ੁਰੂ ਕਰ ਦਿੰਦਾ। ਜਿਹੜੀ ਬਰਸੀਮ ਦੀ ਕਿਸਾਨ ਵੀਰੋ ਪਹਿਲੀ ਕਟਾਈ ਹੈ, ਉਹ ਸਾਨੂੰ ਤਕਰੀਬਨ 50 ਤੋਂ ਲੈ ਕੇ 60 ਦਿਨ ਬਾਅਦ ਤੱਕ ਮਿਲ ਜਾਂਦੀ ਹੈ। ਫਿਰ ਇਹ ਲਗਾਤਾਰ ਸਾਨੂੰ ਜੂਨ ਤੱਕ, ਅਸੀਂ ਤਕਰੀਬਨ ਸ਼ੁਰੂ ਜੂਨ ਤੱਕ ਜਾਂ ਜੂਨ ਦੇ ਪਹਿਲੇ ਹਫ਼ਤੇ ਤੱਕ ਅਸੀਂ ਚਾਰਾ ਲੈਂਦੇ ਰਹਿੰਦੇ ਹਾਂ। ਇਹ ਤੋਂ ਬਾਅਦ ਜਿਹੜਾ ਸਭ ਤੋਂ ਲਾਸਟ ਤੱਕ ਸਾਨੂੰ ਕਟਾਈਆਂ ਦਿੰਦਾ ਕਿਸਾਨ ਵੀਰੋ, ਹੁੰਦਾ BL 42 ਕਿਸਮ। ਇਹਦਾ ਜਿਹੜਾ ਹਰੇ ਦਾ ਐਵਰੇਜ ਝਾੜ ਹੈ ਕਿਸਾਨ ਵੀਰੋ, 440 ਕੁਇੰਟਲ ਦੇ ਲਗਭਗ ਹੁੰਦਾ ਹੈ। ਇਹ ਅੱਧ ਜੂਨ ਤੱਕ ਸਾਨੂੰ ਜਿਹੜਾ ਕਿਸਾਨ ਵੀਰੋ ਹਰਾ ਚਾਰਾ ਦਿੰਦਾ ਰਹਿੰਦਾ ਹੈ। ਤੇ ਦੂਜੀ ਜਿਹੜੀ ਕਿਸਮ ਹੈ ਕਿਸਾਨ ਵੀਰੋ, ਤੀਜੀ ਕਿਸਮ ਹੈ ਜਿਹੜੀ, ਉਹ BL 43 ਹੈ। ਇਹ ਵੀ ਜਲਦੀ ਵਧਣ ਵਾਲੀ ਹੈ ਕਿਸਾਨ ਵੀਰੋ, ਉੱਚੇ ਕੱਦ ਵਾਲੀ ਹੈ, ਜ਼ਿਆਦਾ ਬੂਝਾ ਮਾਰਦੀ ਹੈ। ਇਹ ਜਿਹੜੀ ਕਿਸਮ ਦੇ ਵਿੱਚ ਵੀ ਖੁਰਾਕੀ ਤੱਤ ਨੇ ਜਿਹੜੇ ਜ਼ਿਆਦਾ ਨੇ। ਇਹ ਜੂਨ ਦੇ ਪਹਿਲੇ ਹਫ਼ਤੇ ਤੱਕ ਕਿਸਾਨ ਵੀਰੋ ਸਾਨੂੰ ਹਰਾ ਚਾਰਾ ਦਿੰਦੀ ਰਹਿੰਦੀ ਹੈ। ਇਹਦਾ ਜਿਹੜਾ ਐਵਰੇਜ ਝਾੜ ਆ, ਉਹ ਤਕਰੀਬਨ 390 ਕੁਇੰਟਲ ਤੋਂ ਲੈ ਕੇ 400 ਕੁਇੰਟਲ ਦੇ ਲਗਭਗ ਹੈਗੀ ਹੈ। ਤੇ ਹਰਾ ਚਾਰਾ ਜਿਹੜਾ ਇਹ ਤੋਂ ਸਾਨੂੰ ਲਗਾਤਾਰ, ਇਹਦੇ 'ਚ ਬੀਜ ਵੀ ਕਿਸਾਨ ਵੀਰੋ ਜ਼ਿਆਦਾ ਬਣਦਾ, ਇਹਦੇ 'ਚ ਬਹੁਤ ਵੱਡਾ ਗੁਣ ਹੈ ਇਸ ਵੈਰਾਈਟੀ ਦੇ ਵਿੱਚ। ਤੇ ਹੁਣ ਇਹ ਸਾਨੂੰ ਜਿਹੜੀਆਂ ਵੈਰਾਈਟੀਆਂ ਨੇ ਬਰਸੀਮ ਦੀਆਂ ਸਾਰੀਆਂ ਬੀਜ ਲਈ ਛੱਡ ਦੇਣੀਆਂ ਚਾਹੀਦੀਆਂ ਨੇ, ਤਕਰੀਬਨ BL 42, BL 43 ਤੇ BL 44। ਤੇ ਜਿਹੜੀ BL 10 ਹੈ, ਉਹ ਤਕਰੀਬਨ ਸਾਨੂੰ ਉਹ ਵੀ ਹੁਣ ਛੱਡ ਦੇਣੀ ਚਾਹੀਦੀ ਹੈ ਕਿਸਾਨ ਵੀਰੋ। ਤੇ ਜਿਹੜੀ BL 42 variety ਹੈ ਕਿਸਾਨ ਵੀਰੋ, ਉਹ ਵੀ ਬਹੁਤ ਜਲਦੀ ਵੱਧਦੀ ਹੈ, ਉਹਦੇ 'ਚ ਵੀ ਜ਼ਿਆਦਾ ਜ਼ਿਆਦਾ ਬੂਝਾ ਮਾਰਦੀ ਹੈ। ਉਹਦੇ 'ਚ ਵੀ ਤਣਾ ਰੋਗ ਆ ਜਿਹੜਾ ਲੱਗਦਾ ਬਰਸੀਮ ਗਲਣ ਦਾ ਕਿਸਾਨ ਵੀਰੋ, ਉਹ ਘੱਟ ਲੱਗਦਾ। ਇਹਦੇ 'ਚ ਵੀ ਖੁਰਾਕੀ ਤੱਤ ਬਹੁਤ ਜ਼ਿਆਦਾ ਨੇ। ਇਹ ਜੂਨ ਦੇ ਪਹਿਲੇ ਹਫ਼ਤੇ ਤੱਕ ਸਾਨੂੰ ਚੰਗਾ ਹਰਾ ਚਾਰਾ ਦਿੰਦੀ ਹੈ। ਹਰੇ ਚਾਰੇ ਦਾ ਜਿਹੜਾ ਕਿਸਾਨ ਵੀਰੋ ਐਵਰੇਜ ਝਾੜ ਹੈ ਇਹਦਾ ਤਕਰੀਬਨ 440 ਕੁਇੰਟਲ ਦੇ ਲਗਭਗ ਹੈਗਾ। ਇਸ ਕਿਸਮ ਦਾ ਜਿਹੜਾ ਬੀਜ ਆ ਉਹ ਜ਼ਿਆਦਾ ਬਣਦਾ। ਤੇ ਕਿਸਾਨ ਵੀਰੋ, ਮੈਂ ਸਮਝਦਾ ਹੁਣ ਇਹ ਜਿਹੜਾ ਸਮਾਂ ਆ ਗਿਆ ਸਾਡੇ ਕੋਲ ਬਰਸੀਮ ਨੂੰ ਬੀਜ ਲਈ ਰੱਖਣ ਦਾ। ਤੇ ਇਸ ਵੇਲੇ ਕਿਸਾਨ ਵੀਰੋ ਸਾਰੇ ਜਿਹੜੇ ਖੇਤ ਨੇ ਆਲੇ ਦੁਆਲੇ ਦੇਖੋ ਖਾਲੀ ਨੇ, ਕਣਕਾਂ ਵਗੈਰਾ ਸਾਰੀਆਂ ਕੱਟੀਆਂ ਗਈਆਂ ਤੇ ਉਹ ਜਿਹੜੀ ਸੁੰਡੀ ਵਗੈਰਾ ਇਹਨਾਂ ਦਿਨਾਂ 'ਚ ਬਹੁਤ ਆਉਂਦੀ ਹੈ। ਜੇ ਅਸੀਂ ਬਰਸੀਮ ਬਣਾਉਣ ਦਾ ਸਾਨੂੰ ਇੱਕ ਬਹੁਤ ਟੌਪ ਦੀਆਂ ਦਵਾਈਆਂ ਜਿਵੇਂ ਫੇਮ ਹੈ, ਕੋਰਾਜਨ ਹੈ ਜਾਂ ਹੋਰ ਵੀ ਬਹੁਤ ਚੰਗੀਆਂ ਦਵਾਈਆਂ ਨੇ, ਹੁਣ ਸਾਨੂੰ ਬਰਸੀਮ ਵਾਲੀ ਜਿਹੜੀ ਬੀਜ ਵਾਲੀ ਬਰਸੀਮ ਆ ਉਹਦੇ ਤੇ ਕਰ ਦੇਣਾ ਚਾਹੀਦਾ ਤੇ ਹਲਕੇ ਹਲਕੇ ਸਾਨੂੰ ਪਾਣੀ ਲੋੜ ਮੁਤਾਬਕ ਇਹਨੂੰ ਲਾਉਂਦੇ ਚਾਹੀਦੇ ਨੇ ਤੇ ਤਾਂ ਕਿ ਤੋਂ ਚੰਗਾ ਬੀਜ ਬਣ ਜਾਵੇ। ਕਿਸਾਨ ਵੀਰ, ਇਹ 'ਚ ਨਦੀਨ ਨੇ ਜਿਹੜੇ ਉਹਨਾਂ ਨੂੰ ਕੱਢਣਾ ਬੜਾ ਜ਼ਰੂਰੀ ਹੈ, ਜਿਵੇਂ ਕਾਸ਼ਨੀ ਹੁੰਦੀ ਹੈ ਤੇ ਇੱਕ ਹਰੇ ਜਿਹੇ ਰੰਗ ਵਾਲਾ ਜਿਹੜਾ ਬਰਸੀਮ ਹੈ ਜਿਹਨੂੰ ਕਿਸਾਨ ਵੀਰ ਭੁੰਕਲ ਵੀ ਕਹਿ ਦਿੰਦੇ ਨੇ, ਉਹ ਕੱਢ ਦੇਣਾ ਚਾਹੀਦਾ। ਸਾਡੇ ਕਿਸਾਨ ਵੀਰੋ ਦੇਖੋ ਜਿਹੜਾ ਬਰਸੀਮ ਹੈ ਇਹਦੇ 'ਚ ਕੋਈ ਵੀ ਆਫ ਪਲਾਂਟ ਨਹੀਂ ਹੈਗਾ, ਕਹਿ ਲਓ ਵੀ ਦੂਜਾ ਬੂਟਾ ਕੋਈ ਨਹੀਂ ਚਮਕਦਾ। ਜੇ ਕੋਈ ਹੋਊਗਾ ਤਾਂ ਅਸੀਂ ਅਜੇ ਵੀ ਇਹਦੇ ਵਿੱਚੋਂ ਕੱਢਾਂਗੇ। ਅਸੀਂ ਬਰਸੀਮ ਲਈ ਬੀਜ ਲਈ ਛੱਡਤਾ ਤੇ ਦੇਖੋ ਇਹਨੂੰ ਫੁੱਲ ਆਉਣੇ ਵੀ ਸ਼ੁਰੂ ਹੋ ਗਏ ਕਿਸਾਨ ਵੀਰ ਹੁਣ। ਤੇ ਹੁਣ ਇਹ ਟਾਈਮ ਕਿਸਾਨ ਵੀਰ ਇਹਦਾ ਜਿਹੜਾ ਬੀਜ ਆ ਤੁਸੀਂ ਅਗਲੇ ਸਾਲ ਲਈ ਆਪਣਾ ਬਣਾ ਸਕਦੇ ਹੋ।